ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ। ਮੰਡੀਆਂ ਲੱਗਦੀਆਂ ਨੇ ਇੱਥੇ ਦੋ, ਇੱਕ ਤਾਂ ਲੱਗਦੀ ਹੈ ਜੀ ਤਰਕਸ਼ੀਲ ਚੌਂਕ ਦੇ ਵਿੱਚ, ਇੱਕ ਜਿਹੜੀ ਆਪਾਂ ਮੰਡੀ ਹੁਣ ਤੁਹਾਨੂੰ ਦਿਖਾਈ ਜਾਂਦੇ ਹਾਂ, ਇੱਕ ਇੱਥੇ ਲੱਗਦੀ ਹੈ ਜੀ ਸਬਜ਼ੀ ਮੰਡੀ ਦੇ ਕੋਲੇ ਹੈ ਇਹ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਭਰਾਵੋ। ਤੁਹਾਨੂੰ ਦਿਖਾਵਾਂਗੇ ਵਧੀਆ ਸਿਰੇ ਦੇ ਟਰੈਕਟਰ ਤੇ ਅੱਸੀ ਹਜ਼ਾਰ ਤੋਂ ਲੈ ਕੇ ਬਾਰਾਂ ਲੱਖ ਰੁਪਏ ਤੱਕ ਤੁਹਾਨੂੰ ਟਰੈਕਟਰ ਦਿਖਾਵਾਂਗੇ ਜੀ, ਸਮੇਤ ਟਰਾਲੀਆਂ, ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ, ਸਾਰਾ ਕੁਝ ਤੁਸੀਂ ਦੇਖੋਗੇ ਬਾਈ ਜੀ। ਤੇ ਵੀਡੀਓ ਨਾਲ ਬਣੇ ਰਹੋ ਬਾਈ ਐਂਡ ਤੱਕ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਆਜੋ ਬਾਈ ਜੀ, ਦੇਖੋ ਵੀਡੀਓ। ਬਹੁਤ ਹੀ ਜ਼ਿਆਦਾ ਮੰਡੀ ਭਰੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਜ਼ਿਆਦਾ ਟਰੈਕਟਰ, ਟਰਾਲੀਆਂ ਤੇ ਤੂੜੀ ਵਾਲੀਆਂ ਮਸ਼ੀਨਾਂ ਆਈਆਂ ਹੋਈਆਂ ਜੀ ਮੰਡੀ ਦੇ ਵਿੱਚ। ਆਜੋ ਬਾਈ, ਵੀਡੀਓ ਦੇਖੋ ਬਾਈ ਜੀ, ਐਂਡ ਤੱਕ ਦੇਖੋ ਬਾਈ ਵੀਡੀਓ, ਸ਼ੇਅਰ ਲਾਜ਼ਮੀ ਕਰ ਦਿਓ ਭਰਾਵੋ। ਆਜੋ ਜੀ। ਦੇਖੋ ਬਾਈ ਟਰੈਕਟਰ ਛਪੰਜਾ ਵੀਹ ਨਿਊ ਹਾਲੈਂਡ, ਚਾਰੇ ਟਾਇਰ ਬਾਈ ਨਵੇਂ ਪਏ ਆ ਟਰੈਕਟਰ ਦੇ ਤੇ ਛਤਰੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜੀ। ਐਮ ਆਰ ਐਫ ਦੇ ਟਾਇਰ ਪਏ ਹੋਏ ਆ ਜੀ ਤੇ ਪੰਦਰਾਂ ਸੋਲਾਂ ਨੌ ਤੀਹ ਦੇ ਟਾਇਰ ਆ ਜੀ, ਦੇਖ ਸਕਦੇ ਹੋ। ਅੱਜ ਤਰੀਕ ਹੈਗੀ ਜੀ ਤਿੰਨ, ਤੀਜਾ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਟਰੈਕਟਰ ਦੇਖੋ ਨਿਊ ਹਾਲੈਂਡ ਜੀ, ਇੱਕੀ ਮਾਡਲ ਹੈ, ਨੌ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਇੱਕੀ ਮਾਡਲ ਹੈ, ਨੌ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ ਬਈ, ਟਰੈਕਟਰ ਦੇਖੋ ਬਈ ਕਿੰਨਾ ਸੋਹਣਾ, ਛਤਰੀ ਛੁਤਰੀ ਲੱਗੀ ਆ, ਸਾਈਡ ਗੇਅਰ ਆ, ਸੋਹਣਾ ਟਰੈਕਟਰ ਹੈ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਜੀ, ਟਰੈਕਟਰ ਮੰਡੀ ਬਰਨਾਲਾ। ਸੱਤ ਸੌ ਪੰਜਾਹ ਸੋਨਾਲੀਕਾ ਜੀ, ਸੱਤ ਸੌ ਪੰਜਾਹ ਸੋਨਾਲੀਕਾ। ਛਤਰੀ ਛੁਤਰੀ ਦੇਖੋ ਵੀ ਬਹੁਤ ਟੌਪ ਦੀ ਲੱਗੀ ਆ। ਸੱਤ ਸੌ ਪੰਜਾਹ ਜਾਲੀ ਵਾਲਾ ਟਰੈਕਟਰ ਆ, ਮੂਹਰੇ ਜਾਲੀ ਵਾਲਾ ਦੇਖੋ ਜੀ। ਹਲੇ ਤੇ ਰੇਟ ਰੂਟ ਨਹੀਂ ਪਾਇਆ ਟਰੈਕਟਰ ਦੇ, ਦੇਖ ਸਕਦੇ ਹੋ ਟਰੈਕਟਰ ਸੋਹਣਾ ਬਈ। ਲਓ ਬਈ, ਇੱਕ ਆਹ ਖੜਾ ਟਰੈਕਟਰ ਸੱਠ ਦਾ ਸੋਨਾਲੀਕਾ, ਇਹਦੇ ਰੇਟ ਰੂਟ ਪਾਇਆ ਹੋਇਆ, ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ ਜੀ। ਦੇਖ ਸਕਦੇ ਹੋ ਟਰੈਕਟਰ ਵਧੀਆ, ਸੋਨਾਲੀਕਾ, ਸੋਨਾਲੀਕਾ ਛਤਰੀ ਲੱਗੀ ਹੈ ਜੀ, ਵਧੀਆ ਟਰੈਕਟਰ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ ਵਧੀਆ ਜੀ, ਪੂਰਾ ਸਿਰੇ ਆ, ਦੇਖ ਸਕਦੇ ਹੋ ਜੀ।
ਚਾਰੇ ਟਾਇਰ ਵਧੀਆ ਪਏ ਆ ਬਾਈ। ਆ ਗਿਆ ਜੀ ਇੱਧਰ ਸੱਠ ਦਾ ਇੱਕ ਹੋਰ ਸੋਨਾਲੀਕਾ। ਇਹ ਵੀ ਸੱਠ ਦਾ ਟਰੈਕਟਰ ਹੈ ਜੀ। ਮੂਹਰਲੇ ਮਰਗਾੜ ਲੱਗਿਆ ਇਹਦੇ, ਮੂਹਰਲੇ ਟਾਇਰ ਛੋਟੇ ਪਏ ਹੋਏ ਦੂਜੇ ਨਾਲ। ਅੱਠ ਮਾਡਲ ਆ, ਤਿੰਨ ਪੰਦਰਾਂ ਰੇਟ ਹੈ ਜੀ। ਅੱਠ ਮਾਡਲ ਆ, ਤਿੰਨ ਪੰਦਰਾਂ ਰੇਟ ਕਰਦੇ ਆ। ਟਰੈਕਟਰ ਵਧੀਆ ਜੀ, ਸੋਨਾਲੀਕਾ ਸੱਠ ਦੇਖ ਸਕਦੇ ਹੋ। ਸੋਨਾਲੀਕਾ ਸੱਠ, ਸੋਨਾਲੀਕਾ ਸੱਠ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਲਓ ਵੀ, ਇੱਕ ਸੋਨਾਲੀਕਾ ਬਈ ਹੋਰ ਆ ਗਿਆ, ਸੱਠ ਪਾਵਰ ਦਾ ਬਈ ਇਹ ਵੀ ਸੋਨਾਲੀਕਾ ਸੱਠ ਪਾਵਰ ਦਾ। ਇਹ ਹੋਰ ਮਰਗਾਟ ਲੱਗੇ ਹੋਏ ਇਹਦੇ। ਵੀਹ ਮਾਡਲ ਹੈ, ਛੇ ਪੱਚੀ ਰੇਟ ਹੈ ਜੀ। ਵੀਹ ਮਾਡਲ ਹੈ, ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਵਧੀਆ ਜੀ, ਦੇਖ ਸਕਦੇ। ਆਰ ਐਕਸ ਸੱਠ, ਆਰ ਐਕਸ ਸੱਠ ਹੈ ਜੀ। ਵਧੀਆ ਜੀ ਟਰੈਕਟਰ, ਪੂਰਾ ਸਿਰੇ ਦਾ ਟਰੈਕਟਰ ਹੈ। ਟਾਇਰ ਟੂਰ ਪੂਰੇ ਓਕੇ ਹੈ ਜੀ। ਆ ਗਾਰਾ ਗੂਰਾ ਜਾਣ ਤੋਂ ਮੂਹਰਲੇ ਟਾਇਰਾਂ ਦਾ ਸੀਸੇ ਲੱਗੇ ਹੋਏ ਜੀ, ਸਪੋਰਟਾਂ। ਦੇਖ ਸਕਦੇ ਹੋ ਟਰੈਕਟਰ ਮੰਡੀ ਬਰਨਾਲੇ ਦੀ ਹੈ ਜੀ, ਬਹੁਤ ਹੀ ਵਧੀਆ ਲੱਗਦਾ ਜੀ। ਮਹਿੰਦਰਾ ਦਿਖਾਉਣਾ ਤੁਹਾਨੂੰ ਚਾਰ ਸੌ ਪਝੱਤਰ। ਦੇਖੋ ਕਿੰਨਾ ਸੋਹਣਾ ਟਰੈਕਟਰ ਹੈ, ਚਾਰ ਸੌ ਪਝੱਤਰ ਮਹਿੰਦਰਾ। ਦੇਖੋ ਟਰੈਕਟਰ ਕਿੰਨਾ ਸੋਹਣਾ। ਰੇਟ ਰੂਟ ਦੇਖਦੇ ਹਾਂ ਤੇ ਪਾਇਆ ਕਿ ਨਹੀਂ ਪਾਇਆ ਹੋਇਆ ਬਈ। ਚਾਰ ਮਾਡਲ ਹੈ, ਦੋ ਪੁਆਇੰਟ ਰੇਟ ਹੈ। ਚਾਰ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੇਟ ਹੈ। ਟਾਇਰ ਵਧੀਆ ਬਾਈ ਪਏ ਆ ਟਰੈਕਟਰ ਦੇ, ਬੰਪਰ ਬੰਪਰ ਲੱਗਿਆ, ਲਾਈਟਾਂ ਲੱਗੀਆਂ, ਪੂਰਾ ਓਕੇ ਦੀ ਰਿਪੋਰਟ ਆ ਟਰੈਕਟਰ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ। ਵੀਡੀਓ ਸ਼ੇਅਰ ਕਰ ਦਿਓ ਬਾਈ ਲਾਜ਼ਮੀ। ਸੱਤ ਸੌ ਪੰਜਾਹ ਆ ਗਿਆ ਜੀ। ਟਰੈਕਟਰ ਮੰਡੀ ਬਰਨਾਲਾ ਜੀ, ਬਹੁਤ ਜ਼ਿਆਦਾ ਭਰੀ ਹੈ ਇੱਥੇ ਮੰਡੀ, ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਨੌ ਮਾਡਲ ਹੈ, ਤਿੰਨ ਪੰਦਰਾਂ ਰੇਟ ਹੈ ਬਾਈ। ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ, ਰੇਟ ਤਾਂ ਥੋੜ੍ਹਾ ਜਿਹਾ ਵੱਧ ਹੀ ਹੁੰਦਾ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਬਾਈ। ਠੀਕ ਹੈ, ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਚਾਰੇ ਟਾਇਰ ਨਵੇਂ ਆ। ਸੋਨਾਲੀਕਾ ਸੱਤ ਸੌ ਪੰਜਾਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵਧੀਆ ਟਰੈਕਟਰ ਹੈ ਜੀ, ਓਕੇ ਦੀ ਰਿਪੋਰਟ ਹੈ ਸੋਨਾਲੀਕਾ। ਦੇਖੋ ਜੀ, ਅੱਠ ਸੌ ਪਚਵੰਜਾ ਆ ਗਿਆ ਜੀ ਸਵਰਾਜ, ਦੋ ਹਜ਼ਾਰ ਅੱਠ ਮਾਡਲ, ਤਿੰਨ ਚਾਲੀ ਰੇਟ ਹੈ ਜੀ। ਅੱਠ ਮਾਡਲ ਹੈ, ਤਿੰਨ ਚਾਲੀ ਰੇਟ ਹੈ। ਟਰੈਕਟਰ ਵਧੀਆ ਬਈ। ਚਾਰੇ ਟਾਇਰ ਇਹਦੀ ਵੀ ਨਵੇਂ ਹੀ ਆ। ਮਗਰਲੇ ਤਾਂ ਥੋੜ੍ਹੇ ਜਿਹੇ, ਮੂਹਰਲੇ ਤਾਂ ਵਧੀਆ ਪਏ ਆ ਜੀ, ਜਮਾਂ ਨਵੇਂ ਚਾੜੇ ਵੇ ਆ। ਮਗਰਲੇ ਥੋੜ੍ਹੇ ਜਿਹੇ ਹਲਕੇ ਲੱਗਦੇ ਆ ਬਈ ਟਾਇਰ ਜੇ ਕੇ ਦੇ ਤਾਂ। ਆ ਗੁੱਡੀਆਂ ਜਿਹੀਆਂ ਪੱਟੀਆਂ ਪਈਆਂ ਬਈ, ਤੁਸੀਂ ਦੇਖ ਸਕਦੇ ਹੋ ਟਾਇਰਾਂ ਦੀਆਂ। ਵੀਡੀਓ ਬਾਈ ਸ਼ੇਅਰ ਕਰ ਦਿਓ ਦੱਬ ਕੇ। ਟਾਇਰ ਨਵੇਂ ਆ ਬਾਈ ਚਾਰੇ। ਇਹ ਸਲਿੱਪ ਸਲਿੱਪ ਕੱਢਿਆ ਹੁੰਦਾ ਟਰੈਕਟਰ ਦਾ, ਉਦੋਂ ਥੋੜ੍ਹਾ ਜਿਹਾ ਹੋ ਜਾਂਦਾ ਹੁੰਦਾ ਇਹ। ਠੀਕ ਹੈ, ਕਰ ਦਿਓ ਬਾਈ ਸ਼ੇਅਰ ਦੱਬ ਕੇ। ਅੱਠ ਸੌ ਪਚਵੰਜਾ ਸਵਰਾਜ। ਲਓ ਜੀ, ਇੱਕ ਜੌਂਡੀਅਰ ਵੀ ਦਿਖਾ ਦਿੰਦੇ ਤੁਹਾਨੂੰ। ਜੌਂਡੀਅਰ ਵੀ ਖੜਾ ਹੈਗਾ, ਚਾਰੇ ਟਾਇਰ ਵਧੀਆ ਪਏ ਆ। ਜੌਂਡੀਅਰ ਤਰਵੰਜਾ ਦਸ ਹੈ ਜੀ, ਅੱਠ ਮਾਡਲ ਹੈ, ਚਾਰ ਪਝੱਤਰ ਰੇਟ ਹੈ ਜੀ। ਅੱਠ ਮਾਡਲ ਹੈ, ਚਾਰ ਪਝੱਤਰ ਰੇਟ ਹੈ। ਦੇਖ ਸਕਦੇ ਹੋ, ਟਰੈਕਟਰ ਵਧੀਆ ਜੀ, ਜੌਂਡੀਅਰ। ਲਓ ਬਾਈ, ਅੱਠ ਸੌ ਪਚਵੰਜਾ ਦਿਖਾਉਣਾ ਤੁਹਾਨੂੰ ਸਵਰਾਜ ਆਰ ਪੀ ਟੀ ਓ, ਪੋਲੋ ਦੇ ਟਾਇਰ ਆ ਜੀ, ਟਰੈਕਟਰ ਸੁਨੱਖਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵਧੀਆ ਟਰੈਕਟਰ ਹੈ ਜੀ। ਅੱਠ ਸੌ ਪਚਵੰਜਾ, ਉੱਨੀ ਮਾਡਲ ਹੈ, ਛੇ ਤੇਤੀ ਰੇਟ ਹੈ। ਉੱਨੀ ਮਾਡਲ ਹੈ, ਛੇ ਲੱਖ ਤੇਤੀ ਹਜ਼ਾਰ ਰੁਪਏ ਰੇਟ ਹੈ। ਛਾਤਰੀ ਛੁਤਰੀ ਵਧੀਆ ਲੱਗੀ ਆ, ਦੇਖ ਸਕਦੇ ਹੋ, ਟਾਇਰ ਓਕੇ ਆ, ਓਕੇ ਦੀ ਰਿਪੋਰਟ ਹੈ ਜੀ ਟਰੈਕਟਰ ਦੀ। ਇੱਕ ਆਹ ਖੜਾ ਜੀ ਸਵਰਾਜ ਜੀ ਅੱਠ ਸੌ ਪਚਵੰਜਾ, ਦੇਖ ਸਕਦੇ ਹੋ, ਸਵਰਾਜ ਅੱਠ ਸੌ ਪਚਵੰਜਾ, ਪੂਰਾ ਵਧੀਆ ਟਰੈਕਟਰ ਹੈ ਜੀ। ਵੀਹ ਮਾਡਲ, ਦੋ ਹਜ਼ਾਰ ਤੇਈ ਹੈ, ਕਾਪੀ ਚੌਵੀ ਦੀ ਹੈ, ਸੱਤ ਪੁਆਇੰਟ ਰੇਟ ਹੈ। ਦੇਖੋ ਜੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸੈਂਟਰ ਗੇਅਰ ਆ ਬਈ ਟਰੈਕਟਰ, ਸੈਂਟਰ ਗੇਅਰ ਆ ਜੀ, ਦੇਖ ਸਕਦੇ ਹੋ, ਸੈਂਟਰ ਗੇਅਰ ਆ, ਸੋਹਣਾ ਟਰੈਕਟਰ ਹੈ। ਕਰ ਦਿਓ ਬਈ ਵੀਡੀਓ ਨੂੰ ਲਾਜ਼ਮੀ ਸ਼ੇਅਰ ਤੇ ਲਾਈਕ ਭਰਾਵੋ। ਆਪਣਾ ਚੈਨਲ ਆ ਫਾਰਮਰ ਕਿੰਗ ਉਨਾਹਠ ਗਿਆਰਾਂ। ਦੇਖੋ ਬਈ ਮੰਡੀ ਦਾ ਦ੍ਰਿਸ਼ ਦੇਖੋ ਤੁਸੀਂ, ਕਿਆ ਬਾਤਾਂ ਨੇ ਬਈ, ਮਸ਼ੀਨਾਂ ਮਸ਼ੂਨਾਂ ਸਾਰਾ ਕੁਝ ਖੜਾ ਗਾ ਮੰਡੀ ਦੇ ਵਿੱਚ। ਸੱਤੀ ਤੀਹ ਹੌਲੈਂਡ ਦੇਖੋ, ਸੱਤੀ ਤੀਹ ਹੌਲੈਂਡ, ਸਾਰੇ ਟਾਇਰ ਨਵੇਂ ਆ। ਤਿੰਨ ਮਾਡਲ ਆ, ਦੋ ਹਜ਼ਾਰ ਤਿੰਨ, ਤਿੰਨ ਪੰਤਾਲੀ ਰੇਟ ਕਰਦੇ ਆ ਬਾਈ, ਤਿੰਨ ਪੰਤਾਲੀ ਰੇਟ ਕਰਦੇ ਆ। ਸੱਤੀ ਸੌ ਤੀਹ ਫੋਰਡ ਹੌਲੈਂਡ ਤੁਸੀਂ ਦੇਖ ਸਕਦੇ ਹੋ ਬਾਈ, ਟਰੈਕਟਰ ਵਧੀਆ ਟਰੈਕਟਰ ਹੈ ਜੀ, ਪ੍ਰੈਸ਼ਰ ਸਟੀਅਰਿੰਗ ਹੈ। ਟਾਇਰ ਚੌਦਾਂ ਨੌ ਅਠਾਈ ਦੇ ਆ ਬਈ ਇਹਦੇ, ਚੌਦਾਂ ਨੌ ਅਠਾਈ ਦੇ ਛੋਟੇ ਟਾਇਰ। ਇੱਕ ਸਵਰਾਜ ਹੈਗਾ ਜੀ ਨਾਲ ਹੀ, ਇੱਕੀ ਮਾਡਲ, ਸੱਤ ਪੰਜਾਹ ਰੇਟ ਹੈ ਜੀ। ਇੱਕੀ ਮਾਡਲ, ਸੱਤ ਪੰਜਾਹ ਰੇਟ ਹੈ, ਡੈਕ ਡੁੱਕ ਲੱਗਿਆ। ਦੇਖੋ ਟਰੈਕਟਰ ਸੁਨੱਖਾ ਹੈਗਾ ਜੀ, ਸੋਹਣਾ ਲੱਗਦਾ ਹੈ ਟਰੈਕਟਰ ਦੇਖਣ ਨੂੰ। ਸਾਈਡ ਗੇਅਰ ਹੈ ਜੀ ਇਹ ਟਰੈਕਟਰ, ਸਾਈਡ ਗੇਅਰ ਹੈ, ਗੁੱਡੀਅਰ ਦੇ ਟਾਇਰ ਪਏ ਹੋਏ ਆ, ਸੋਲਾਂ ਦੇ ਟਾਇਰ ਹੈ ਜੀ ਗੁੱਡੀਅਰ ਦੇ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਇੱਕ ਬਾਈ ਸੱਤੀ ਸੌ ਤੀਹ, ਦਸ ਮਾਡਲ, ਚਾਰ ਪੰਜਾਹ ਰੇਟ ਹੈ ਜੀ, ਸਾਢੇ ਚਾਰ ਲੱਖ, ਸਾਢੇ ਚਾਰ ਲੱਖ ਰੇਟ ਹੈ। ਨਿਊ ਹਾਲੈਂਡ ਸੱਤੀ ਤੀਹ, ਟਾਇਰ ਟੂਰ ਵਧੀਆ ਪੋਲੋ ਦੇ ਪਏ ਹੋਏ ਆ ਜੀ, ਸੋਲਾਂ ਨੌ ਅਠਾਈ ਦੇ ਪੋਲੋ ਦੇ ਟਾਇਰ ਮੂਹਰੇ ਗੁੱਡੀਅਰ ਦੇ ਟਾਇਰ ਵਧੀਆ ਜੀ, ਟਰੈਕਟਰ ਵਧੀਆ, ਦਸ ਮਾਡਲ, ਚਾਰ ਪੰਜਾਹ ਰੇਟ ਹੈ ਜੀ, ਸਾਢੇ ਚਾਰ, ਛਤਰੀ ਲੱਗੀ ਹੈ, ਸਾਈਡ ਗੇਅਰ ਹੈ ਜੀ ਇਹ ਟਰੈਕਟਰ, ਸਾਈਡ ਸਾਈਡ ਗੇਅਰ ਹੈ ਬਈ।
ਦੇਖੋ ਟਰੈਕਟਰ ਸੋਹਣਾ, ਪੂਰਾ ਵਧੀਆ ਲੱਗਦਾ। ਹੁਣ ਜੀ ਅਰਜਨ, ਅਰਜਨ ਦੇਖੋ ਜੀ, ਪਹਿਲਾਂ ਪਿਛਲਾ ਪਾਸਾ ਦੇਖੋ ਟਰੈਕਟਰ ਦਾ। ਅਰਜਨ, ਅਰਜਨ ਛੇ ਸੌ ਪੰਜ D I plus. ਦੇਖੋ ਜੀ, ਡੈਕ ਡੁੱਕ ਲੱਗਿਆ, ਬੰਪਰ ਹੈ ਨਹੀਂ, ਹੁੱਕ ਲੱਗੀ ਆ ਮੂਹਰੇ, ਤੁਸੀਂ ਦੇਖ ਸਕਦੇ ਹੋ। ਲੰਡਾ ਟਰੈਕਟਰ ਹੈ ਜਮਾਂ, ਛੇ ਸੌ ਪੰਜ ਅਰਜਨ। ਦੇਖੋ ਬਾਈ, ਟਰੈਕਟਰ ਪੂਰਾ ਵਧੀਆ ਸਿਰੇ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਬਾਈ। ਤੇਈ ਮਾਡਲ ਹੈ ਜੀ, ਸੱਤ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਤੇਈ ਮਾਡਲ ਹੈ, ਸੱਤ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ ਅਰਜਨ ਦਾ, ਦੇਖ ਸਕਦੇ ਹੋ। ਵਧੀਆ ਟਰੈਕਟਰ ਹੈ ਬਾਈ। ਲਓ ਜੀ, ਇੱਕ ਆ ਗਏ ਸੋਨਾਲੀਕਾ, ਹੋਰ ਆ ਗਿਆ ਸੋਨਾਲੀਕਾ। ਸੋਨਾਲੀਕਾ ਉੱਨੀ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ ਜੀ। ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ ਜੀ। ਟਰੈਕਟਰ ਵੀ ਵਧੀਆ ਬਈ। ਦੇਖੋ ਜੀ ਟਰੈਕਟਰ ਟਾਇਰਾਂ ਟੂਰਾਂ ਦਾ ਪੂਰਾ ਓਕੇ ਹੈ, ਸਾਈਡ ਗੇਅਰ ਹੈ, ਛਤਰੀ ਲੱਗੀ ਹੈ, ਓਪਨ। ਦੇਖੋ, ਪਹਿਲਾਂ ਹੀ ਸੀ ਵੈਰਾਈਟੀ ਬਈ ਇਹ ਟਰੈਕਟਰਾਂ ਦੀ, ਹੁਣ ਨਹੀਂ ਆਉਂਦੇ ਇਹ ਟਰੈਕਟਰ, ਦੇਖ ਸਕਦੇ ਹੋ। ਲਓ ਜੀ, ਇੱਕ ਜੌਂਡੀਅਰ ਆ ਗਿਆ, ਵੀਹ ਮਾਡਲ, ਅੱਠ ਪੰਦਰਾਂ ਰੇਟ ਹੈ ਜੀ। ਵੀਹ ਮਾਡਲ ਜੌਂਡੀਅਰ, ਅੱਠ ਪੰਦਰਾਂ ਰੇਟ ਹੈ। ਡੈਕ ਤਾਂ ਸਾਰਿਆਂ ਦੀ ਲੱਗੇ ਜੀ। ਦੇਖੋ ਜੀ, ਸਾਰੇ ਟਰੈਕਟਰ ਪੰਜਾਬ ਨੰਬਰ ਦੇ ਆ, ਹਰਾ ਢੱਡਾ ਜੀ, ਹਰਾ ਢੱਡਾ, ਹਰੇ ਢੱਡ ਵਾਲਾ ਟਰੈਕਟਰ ਹੈ ਜੀ ਇਹ। ਅੱਠ ਪੰਦਰਾਂ ਰੇਟ ਆ, ਹਰੇ ਢੱਡ ਵਾਲਾ, ਦੇਖ ਸਕਦੇ ਹੋ ਜੀ। ਕਰ ਦੋ ਸ਼ੇਅਰ। ਡੈਕ ਲੱਗਿਆ, ਸਾਈਡ ਗੇਅਰ, ਬੰਬ ਕੋਕਾ ਪੀਸ ਹੈ, ਤੁਸੀਂ ਦੇਖ ਸਕਦੇ ਹੋ ਜਮਾ ਕੋਕਾ ਪੀਸ ਹੈ ਜੀ। ਐਮ ਆਰ ਐਫ ਦੇ ਟਾਇਰ ਓਰੀਜਨਲ ਪਏ ਹੋਏ ਆ ਟਰੈਕਟਰ ਦੇ, ਸੋਲਾਂ ਨੌ ਤੀਹ ਦੇ। ਇੱਕ ਹੋਰ ਜੌਂਡੀਅਰ ਲੈ ਕੇ ਆਇਆ ਜੀ, ਤੇਈ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ ਇਹਦਾ। ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਇਹ ਬਵੰਜਾ ਦਸ ਹੈ ਜੀ, ਇਹ ਬਵੰਜਾ ਦਸ ਹੈ। ਦੂਜਾ ਹੈਗਾ ਜੀ ਚੁਰੰਜਾ ਪੰਜ, ਦੇਖ ਸਕਦੇ ਹੋ ਬਾਈ। ਟਰੈਕਟਰ ਵੀ ਬਾਈ ਵਧੀਆ ਹੈ, ਸੋਹਣਾ ਟਰੈਕਟਰ ਹੈ, ਵਧੀਆ ਲੱਗਦਾ ਖੜ੍ਹਾ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਭਰਾਵੋ। ਸਾਈਡ ਗੀਅਰ ਹੈ, ਕੋਕਾ ਪੀਸ ਹੈ, ਛੇ ਅੱਠ ਦੇ ਟਾਇਰ ਪਏ ਵੇ ਆ, ਛਤਰੀ ਪੀਲੀ ਲੱਗੀ ਵੀ ਹੈ ਨਾਲ ਦੀ ਜਮਾ। ਦੇਖ ਸਕਦੇ ਹੋ ਬਾਈ, ਟਰੈਕਟਰ ਸੋਹਣਾ ਟਰੈਕਟਰ ਹੈ ਬਾਈ ਜੀ। ਵੀਡੀਓ ਪਲੀਜ਼ ਸ਼ੇਅਰ ਕਰ ਦਿਆ ਕਰੋ ਲਾਜ਼ਮੀ ਬਾਈ ਬਣ ਕੇ। ਆਪਣਾ ਜਿਹੜਾ ਚੈਨਲ ਹੈ ਜੀ Farmer King ਉਨਾਹਠ ਗਿਆਰਾਂ, ਕਰ ਦਿਓ ਬਾਈ ਬਣ ਕੇ ਪੂਰਾ ਸਿਰਾ। ਲਓ ਜੀ, ਨਵੇਂ ਮਾਡਲ ਦਾ ਅੱਠ ਸੌ ਪਚਵੰਜਾ ਦਿਖਾਉਣਾ ਜੀ ਸਵਰਾਜ, ਚੌਵੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ। ਚੌਵੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਜਮਾ ਟੌਪ ਮਾਡਲ ਹੈ ਜੀ, ਛਤਰੀ ਲੱਗੀ ਹੈ, ਟੌਪ ਮਾਡਲ ਟਰੈਕਟਰ ਹੈ ਜੀ, ਗੁੱਡੀਅਰ ਦੇ ਟਾਇਰ ਪਏ ਆ ਸੋਲਾਂ ਨੌ ਅਠਾਈ ਦੇ। ਟਰੈਕਟਰ ਦੇਖੋ ਬਾਈ, ਬਹੁਤ ਅੱਛਾ ਟਰੈਕਟਰ ਹੈ ਜੀ, ਬਹੁਤ ਹੀ ਸਿਰੇ ਦਾ ਟਰੈਕਟਰ ਹੈ ਜੀ ਤੇ ਸਾਈਡ ਗੇਅਰ ਆ ਬਾਈ ਜੀ। ਟਰੈਕਟਰ ਜੀ ਵੀਹ ਤੋਂ ਬਾਅਦ ਥੋੜ੍ਹੇ ਜਿਹੇ ਲੰਮੇ ਕਰਤੇ ਮਾੜੇ ਮੋਟੇ ਦੋ ਚਾਰ ਇੰਚ, ਤੁਸੀਂ ਦੇਖ ਸਕਦੇ ਹੋ ਟਰੈਕਟਰ। ਦੇਖੋ ਬਾਈ ਜੀ ਵੀਡੀਓ, ਪਤਾ ਨਹੀਂ ਮੈਨੂੰ ਲੱਗੀ ਜਾਂਦੇ ਆ। ਵੀਡੀਓ ਬਾਈ ਸ਼ੇਅਰ ਕਰ ਦਿਓ ਪਲੀਜ਼। ਦੇਖ ਸਕਦੇ ਹੋ ਜੀ। ਲਓ ਬਾਈ ਜੀ, ਵੀਡੀਓ ਦੇਖੋ ਬਾਈ ਜੀ। ਟਰੈਕਟਰ ਜੌਂਡੀਅਰ ਨਾਲ ਥੋੜ੍ਹਾ ਜਿਹਾ ਲੰਮਾ ਲੱਗ ਰਿਹਾ ਟਰੈਕਟਰ। ਦੇਖੋ ਜੀ, ਅੱਠ ਸੌ ਪਚਵੰਜਾ ਸਵਰਾਜ, ਧਾਕੜ ਟਰੈਕਟਰ ਹੈ ਜੀ। ਪਲੀਜ਼ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਆਪਣੀ ਨੂੰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਸੋਨਾਲੀਕਾ ਸੱਠ ਪਾਵਰ ਦਾ ਆ ਗਿਆ ਇੱਧਰ।
ਸਿਕੰਦਰਾ ਸੱਠ ਪਾਵਰ ਦਾ ਸੋਨਾਲੀਕਾ ਟਰੈਕਟਰ ਹੈਗਾ ਜੀ।
ਦੇਖੋ ਬਾਈ ਜੀ।
ਗਾਹਕ ਵੀ ਬਹੁਤ ਆ ਗਏ, ਤੁਸੀਂ ਦੇਖ ਸਕਦੇ ਹੋ ਵੀ ਮੰਡੀ ਦੇ ਵਿੱਚ ਗਾਹਕ ਬਹੁਤ ਜ਼ਿਆਦਾ ਫਿਰ ਰਿਹਾ ਅਰਜਨ ਟਰੈਕਟਰ ਤੇ। ਲਓ ਜੀ, ਉੱਨੀ ਮਾਡਲ ਟੌਪ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ। ਦੇਖ ਸਕਦੇ ਹੋ ਬਾਈ ਜੀ, ਪੂਰਾ ਐਨ ਵਧੀਆ ਚੈਂਪੀਅਨ ਟਰੈਕਟਰ ਹੈ ਸਿਰੇ ਦਾ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਛਤਰੀ ਛੁਤਰੀ ਨਾਲ ਦੀ ਲੱਗੀ ਵੀ ਹੈ, ਚੌ ਨਹੀਂ ਲੱਗਾ ਟਰੈਕਟਰ ਨੂੰ, ਬੰਪਰ ਲੱਗਿਆ ਪਿਆ, ਵੀਲ ਰਿਮ ਪਾਏ ਹੋਏ ਆ, ਦੇਖ ਸਕਦੇ ਹੋ ਜੀ। ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ। ਟਰੈਕਟਰ ਵਧੀਆ ਬਾਈ ਜੀ, ਦੇਖ ਸਕਦੇ ਹੋ। ਲਓ ਬਾਈ ਜੀ, ਇੱਧਰ ਆ ਗਿਆ ਜੀ ਨੌ ਸੌ ਤਰੇਹਠ ਬਾਈ, ਨੌ ਸੌ ਤਰੇਹਠ ਦੇਖ ਸਕਦੇ ਹੋ ਬਈ ਟਰੈਕਟਰ ਨੌ ਸੌ ਤਰੇਹਠ, ਟਾਇਰ ਵਧੀਆ ਪਿਆ, ਤਿੰਨ ਸਿਲੰਡਰ ਹੈ, ਚੜ੍ਹਨ ਨੂੰ ਪੌੜੀ ਜਿਹੀ ਵੀ ਲੱਗੀ ਵੀ ਹੈ, ਸਾਈਡ ਗੇਅਰ ਹੈ, ਚੌਕਟਾ ਪੂਰਾ ਚੌੜਾ ਹੈ। ਹੁਣ ਤੁਹਾਨੂੰ ਕੋਲੇ ਜਾ ਕੇ ਦੇਖ ਸਕਦੇ ਹੋ ਬਈ। ਦੇਖੋ ਬਈ, ਚਾਹੇ ਕੁਰਸੀ ਡਾਹ ਲਾ, ਸੀਟ ਤੋਂ ਬਿਨਾਂ ਚਾਹੇ ਕੁਰਸੀ ਇੱਕ ਹੋਰ ਡਾਹ ਲਓ ਜੀ, ਇੰਨਾ ਚੌੜਾ ਕੰਮ ਹੈ। ਟਾਇਰ ਮੂਹਰਲੇ ਮਾੜੇ ਜਿਹੇ ਘਸੇ ਵੇ। ਟਰੈਕਟਰ ਸੋਹਣਾ ਵੀ, ਸੋ ਸੋ ਐਨ ਵਧੀਆ ਪਈ ਹੈ। ਵੀਹ ਮਾਡਲ ਹੈ, ਸੀ ਪੁਆਇੰਟ ਰੇਟ ਹੈ, ਵੀਹ ਮਾਡਲ ਹੈ, ਸੀ ਪੁਆਇੰਟ ਰੇਟ ਹੈ। ਟਰੈਕਟਰ ਸੋਹਣਾ ਬਈ, ਦੇਖ ਸਕਦੇ ਹੋ। ਅਰਜਨ ਆ ਗਿਆ ਜੀ, ਅਰਜਨ ਟਰੈਕਟਰ ਛੇ ਸੌ ਪੰਜ ਹੈ, ਅਲਟਰਾ ਛੇ ਸੌ ਪੰਜ, ਮੂਹਰਲੇ ਮਰਗਾਟ ਲੱਗੇ। ਟਰੈਕਟਰ ਦੇਖੋ ਸੋਹਣਾ ਬਾਈ, ਤੇਰਾਂ ਮਾਡਲ ਹੈ, ਚਾਰ ਪਝੱਤਰ ਰੇਟ ਹੈ, ਗਾਹਕ ਲੱਗੇ ਵੇ ਆ। ਦੇਖੋ ਜੀ, ਜੇ ਵੀਡੀਓ ਲੱਗੀ ਵਧੀਆ ਲੱਗੀ ਬਾਈ, ਸ਼ੇਅਰ ਲਾਜ਼ਮੀ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਫੇਰ ਮਿਲਾਂਗੇ ਜੀ ਅਗਲੀ ਮੰਡੀ ਤੇ। ਠੀਕ ਹੈ ਜੀ। ਬਹੁਤ ਵਧੀਆ ਵਧੀਆ ਟਰੈਕਟਰ ਖੜੇ ਆ ਬਾਈ, ਤੁਸੀਂ ਦੇਖ ਸਕਦੇ ਹੋ। ਸਾਰੀ ਮੰਡੀ ਪੂਰੀ ਓਕੇ ਹੈ ਜੀ, ਵਧੀਆ ਭਰੀ ਹੈ, ਦੇਖ ਸਕਦੇ ਹੋ ਟਰੈਕਟਰ ਟਰੈਕਟਰ ਜੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਲਾਜ਼ਮੀ ਕਰਿਓ ਜੀ, ਤੇ ਤੁਹਾਨੂੰ ਅੱਗੇ ਨੂੰ ਜੀ ਵਧੀਆ ਵਧੀਆ ਮੰਡੀਆਂ ਦੀਆਂ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਬਾਈ ਜੀ। ਅੱਜ ਤੁਹਾਨੂੰ ਦਿਖਾਈ ਆ ਜੀ ਟਰੈਕਟਰ ਮੰਡੀ ਬਰਨਾਲਾ, ਬਹੁਤ ਜ਼ਿਆਦਾ ਭਰੀ ਸੀ ਬਾਈ ਜੀ। ਅਗਲੀ ਵੀਡੀਓ ਦੇ ਵਿੱਚ ਫੇਰ ਆਵਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਧੰਨਵਾਦ ਬਾਈ ਜੀ।